ਲਓ ਬਾਈ ਜੀ, ਰਾਜੂ ਗੁਜਰਾਲੀਆ ਵੀ ਆ ਗਿਆ। ਦੇਖਦੇ ਆ ਫਿਰ ਗੱਲ ਕਿੱਥੇ ਜੁੜਦੀ ਆ। ਜਿਹੜਾ ਸਰਾਭੇ ਇੱਕ ਪਾਸਾ ਕਰ ਗਿਆ ਸੀਗਾ ਸਰਾਭੇ ਦੇ ਖੇਡ ਮੇਲੇ। ਕਮਲ ਹਮਾਂਜੂਪੁਰ ਕੈਨੇਡਾ, ਕਮਲ ਦਾ ਪੁੱਤ ਆ ਜੋਰਾ ਸਿੰਘ ਹਮਾਂਜੂਪੁਰ। ਇਹ ਉਹਨਾਂ ਦਾ ਬਾਬੇ ਨਾਨਕ ਦਾ, ਜਿੱਥੇ ਛੇਵੇਂ ਪਾਤਸ਼ਾਹੀ ਦਾ। ਆ ਗਈ ਬਾਈ। ਉਹ ਬਾਈ ਜੀ, ਕਣਕ 'ਚ ਯਾਰ ਕੀ ਗੱਲ ਆ? ਇੱਥੇ ਰੱਖ ਲੈ ਬਸ, ਹੁਣ ਕਿਸੇ ਨੂੰ ਦੇਈ ਨਾ ਇਹ। ਇੱਥੇ ਰੱਖ ਦੇ ਵੀਰੇ ਬਸ। ਅਪ 23 ਸੈਕਿੰਡ 31 ਪੁਆਇੰਟ ਆ ਬਾਈ ਜੀ ਸਮਾਂ, 23:31। ਇਹ ਪਰਲੇ ਪਾਸੇ ਬਾਈ ਜੀ ਜੁਗਨੂ ਭੱਜਿਆ, ਜੁਗਨੂ। ਕਮਲ ਹਮਾਂਜੂਪੁਰ ਕੈਨੇਡਾ, ਜੌੜਾ ਬ੍ਰਦਰ ਸੁਖਦੇਵ ਸਿੰਘ ਜੀ ਹਮਾਂਜੂਪੁਰ, ਡਾਕਟਰ ਬਲਵਿੰਦਰ ਹਮਾਂਜੂਪੁਰ। ਇਹ ਬਾਈ ਜੀ ਕਰਨ ਸਾਹਬਾਣਾ, ਹੈਪੀ ਵਜ਼ੀਰਾਬਾਦ। ਇਹ ਵਜ਼ੀਰਾਬਾਦ ਵਾਲੇ ਹੈਪੀ ਦਾ ਭੱਜਿਆ ਵਾ। ਇਹ ਬਾਈ ਜੀ ਜਿੱਥੇ ਸੀਪੇ ਮੀਮਸੇ ਵਾਲੇ ਦਾ ਭੱਜਿਆ। ਉਰਲੇ ਪਾਸੇ ਬਾਈ ਜੀ ਸੁੱਚਾ ਭੱਜਿਆ, ਸੁੱਚਾ। ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਬੇਲਾ ਸਿੰਘ ਜੀ ਗੁੱਜਰਵਾਲ, ਛੋਟੂ ਬੇਲਾ ਸਿੰਘ ਲੰਗ, ਛੋਟੂ ਲੰਗ, ਨਿਰਮਲ ਸਿੰਘ ਦੇ ਪੁੱਤ। ਕਮਲ ਹਮਾਂਜੂਪੁਰ ਕੈਨੇਡਾ, ਸਿੰਮਾ ਦੌਧਰ, ਅੰਮ੍ਰਿਤ ਦੌਧਰ, ਕਰਨ ਸਾਹਬਾਣਾ, ਹੈਪੀ ਵਜ਼ੀਰਾਬਾਦ। ਇਹ ਬਾਈ ਜੀ ਹੈਪੀ ਵਜ਼ੀਰਾਬਾਦ, ਨਾਲ ਹੀ ਕਾਲਾ ਸੀਪਾ ਮੀਮਸਾ, ਰਾਜੂ ਗੁੱਜਰਾਲ, ਦਵਿੰਦਰ ਗੁੱਜਰਾਲ, ਬੇਲਾ ਸਿੰਘ ਲੰਗ, ਛੋਟੂ ਲੰਗ। ਚੱਕੋ ਬਾਈ ਜੀ, ਫੇਰ ਇੰਦੂ ਲੈ ਗਿਆ ਕੱਪ ਇੱਕ।